ਗਰੀਬ ਬੰਦੇ ਕੀ ਕਰੀਏ, ਮਰ ਜਾਈਏ ਯਾਰ। ਪੁਲਿਸ ਨੇ ਇਹ ਨਹੀਂ ਸੋਚਿਆ ਕਿ ਬੁੱਢੇ ਆ ਕਿ ਬੱਚੇ ਆ ਕਿ ਕੀ ਆ, ਸਿੱਧੀ ਲਾਠੀ ਚਾਰਜ, ਨਾ ਕੋਈ ਦੇਖੇ ਨਾ ਕੁਛ ਬਾਈ।
देखिए सर, आ देख मुंडा के की हाल करता है।
ਆ ਦੇਖੋ।
इसको काल इतना पुलिस वाला मारा, इतना मारा, जो इसको कुछ भी बात हो जाता है, इसको घर वाला नहीं है, जिसको कोई बात हो जाता तो इसको चार लड़की के कौन देखता। जो जाता था जिसको डंडा मारता था, कोई किसी को नहीं पूछता था, बंदा को तो जामे नहीं पूछता था।
ਨਲਕਾ ਤੱਕ ਨਹੀਂ ਛੱਡਿਆ ਪਾਣੀ ਪੀਣ ਦਾ। ਅਸੀਂ ਇੰਡੀਆ ਦੇ ਵਾਸੀ ਨਹੀਂ ਹੈਗਾ, ਅਸੀਂ ਇੰਡੀਆ ਦੇ ਹੀ ਆ। ਅਸੀਂ ਪਾਕਿਸਤਾਨ ਤੇ ਨਹੀਂ ਆਏ ਜੀ, ਅਸੀਂ ਤਾਂ ਬਿਹਾਰ ਚ ਆਏ ਆ, ਇੰਡੀਆ ਵਾਸੀ ਹੈਗੇ, ਦੂਸਰੇ ਮੁਲਕ ਤੇ ਨਹੀਂ ਆਏ ਆ ਅਸੀਂ ਤਾਂ।
ਆਧਾਰ ਕਾਰਡ ਸਾਰਿਆਂ ਦੇ ਇੱਥੇ ਦੇ ਬਣੇ ਆ, ਇੱਥੇ ਸਾਰੇ ਇੱਥੇ ਦੇ ਆਧਾਰ ਕਾਰਡ ਬਣੇ, ਕਾਗਜ਼ ਪੱਤਰ ਸਾਰੇ ਇੱਥੇ, ਡਾਕੂਮੈਂਟ, ਬੱਚੇ ਪੜ੍ਹਦੇ ਆ ਸਕੂਲ ਦੇ, ਸਰਕਾਰੀ ਸਕੂਲ ਦੇ, ਵੋਟ ਪਾਉਂਦੇ ਆ, ਕੀ ਕਰਦੇ, ਕੀ ਕਰੀਏ ਹੁਣ ਦੱਸੋ।
ਇੰਡੀਆ ਦੇ ਹੈਗੇ।
ਕਿਤਾਬਾਂ ਚੱਕਣ ਤੱਕ ਦਾ ਸਮਾਂ ਨਹੀਂ ਦਿੱਤਾ। ਇੱਥੇ ਲੋਕ ਇਹ ਕਹਿੰਦੇ ਰਹਿ ਗਏ ਵੀ ਸਾਨੂੰ ਸਮਾਨ ਤਾਂ ਚੱਕਣ ਦਿਓ, ਸਾਡਾ ਸਾਰਾ ਕੁਝ ਢਾਹ ਰਹੇ ਆ ਤੁਸੀਂ। ਉਹਨਾਂ ਨੇ ਕੁਝ ਨਹੀਂ ਸੁਣੀ ਗਈ, ਸਿੱਧਾ ਜਿਹੜਾ ਅਟੈਕ ਕੀਤਾ ਗਿਆ ਇੱਥੇ।
ਸਿਰਫ ਸ਼ਾਮ ਤੱਕ ਦਾ ਟਾਈਮ ਮੰਗਦੇ ਸੀਗਾ, ਸਾਨੂੰ ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਸਭ ਹਟਾ ਲੂੰਗਾ। ਇਹਨਾਂ ਨੂੰ ਟਾਈਮ ਨਹੀਂ ਦਿੱਤਾ ਹੈਗਾ, ਸਿੱਧਾ ਡਾਂਗ ਚਲਾਉਣ ਲੱਗਿਆ, ਡਾਂਗ ਚਲਾਉਣ ਲੱਗਿਆ। ਜਦੋਂ ਹੱਥ ਰੋਕਾ, ਸਿਰ ਤੇ ਡਾਂਗ ਮਾਰ ਦਿਆ, ਜਿਹੜਾ ਵੱਡਾ ਸੀਗਾ ਸਭ।
डांग मार दिया। सामान बोलता कि हटा लो सामान। मैं बोला कि जगह दे दो, हम चले जाएंगे। तो बोलता कि नहीं, यहाँ से सामान चको। तो बस नहीं बोला, डांग मार दिया पुलिस ने।
ਕੋਈ ਇੱਥੇ ਤਾਂ ਕਾਫੀ ਟਾਈਮ ਹੋ ਗਿਆ,
ਕਿੰਨੇ ਸਮੇਂ ਤੋਂ ਬੈਠੇ ਤੁਸੀਂ ਇੱਥੇ?
आपका तो 60 साल से ऊपर हो गया, 60 साल से ऊपर हो गया।
ਦਾਦੇ ਤਾਏ ਤੇ ਚਲਾਮੇ
हम लोग शांति बाग में बैठे थे, वो जो सपेता को गांच लगा है वहाँ पर बैठे थे। हम लोग की मिट्टी भरा के इधर बैठाया गया है। बैठाने वाला जसपाल है, जसपाल बैठाने वाला मिट्टी भरा के इधर बैठाया गया है। वहाँ से हम लोग का उठा के बोला इधर बैठ जाओ, इधर तुम लोग का कोई नहीं उठाएगा, हमें बैठाया है।
ਦੇਵ ਹੈਵਨ ਨਾਂ ਦਾ ਇੱਕ ਹੋਟਲ ਆ, ਉਹ ਐਸਡੀਐਮ ਦਾ ਜਿਹੜਾ ਖਾਸਮ ਖਾਸ ਆ, ਐਸਡੀਐਮ ਕੋਟਕਪੂਰਾ ਦਾ। ਉਹਨੂੰ ਇੱਥੇ ਪਾਰਕਿੰਗ ਦੀ ਸਮੱਸਿਆ ਆ ਰਹੀ ਸੀ। ਉਹਨੇ ਇੱਥੇ ਪਾਰਕਿੰਗ ਬਣਵਾਉਣ ਲਈ ਜਿਹੜਾ ਐਸਡੀਐਮ ਨੂੰ ਕਹਿ ਕੇ ਝੋਪੜੀਆਂ ਜਿਹੜੀਆਂ ਉਹ ਇੱਥੋਂ ਹਟਵਾਈਆਂ। 200 ਤੋਂ ਵੱਧ ਜਿਹੜੀਆਂ ਝੋਪੜੀਆਂ ਤੇ ਸੀਗੀਆਂ, ਉਹਨਾਂ ਨੂੰ ਅਣਮਨੁੱਖੀ ਤਰੀਕੇ ਨਾਲ ਢਾਇਆ ਗਿਆ। ਬਲਡੋਜ਼ਰ ਰਾਜ ਆ ਜਿਹੜਾ ਯੂਪੀ ਤੋਂ ਆਇਆ, ਦਿੱਲੀ ਤੋਂ ਆਇਆ, ਉਹ ਉਹਨੂੰ ਆਮ ਆਦਮੀ ਪਾਰਟੀ ਨੇ ਅਡਾਪਟ ਕਰ ਲਿਆ। ਆਮ ਆਦਮੀ ਪਾਰਟੀ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਉਹ ਲੋਕਾਂ ਦੇ ਇਸ ਤਰ੍ਹਾਂ ਨਾਲ ਅਣਮਨੁੱਖੀ ਜ਼ਬਰ ਢਾਹ ਰਹੀ ਹੈ।
ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਗੈਰ ਕਾਨੂੰਨੀ ਬੈਠੇ ਸੀ।
ਗੈਰ ਕਾਨੂੰਨੀ ਬਾਊ ਜੀ, ਸਾਰਿਆਂ ਨੂੰ ਪਤਾ ਹੈ, 6 ਮਹੀਨੇ ਦੇ ਬੱਚਿਆਂ ਨੂੰ ਵੀ ਪਤਾ ਹੈ, ਗੈਰ ਕਾਨੂੰਨੀ ਹੋਟਲ ਵੀ ਪਿਆ ਹੈ ਬਾਊ ਜੀ। ਉਹ ਹੋਟਲ ਦੀ ਚੱਕਰ ਤੇ ਸਾਨੂੰ ਚੁਕਾਇਆ ਗਿਆ ਹੈ। ਸਾਨੂੰ ਇੱਥੋਂ ਕੋਈ ਗੈਰ ਕਾਨੂੰਨੀ ਥੋੜੀ ਬਿਠਾਇਆ ਗਿਆ ਸੀ ਸਾਨੂੰ। ਅਸੀਂ ਕੀ ਗਰੀਬ ਬੰਦੇ ਕੀ ਕੀ ਕਰਾਂਗੇ, ਮਜ਼ਦੂਰ ਹੈ ਅਸੀਂ, ਜਿਹਦੇ ਕੋਲ ਪੈਸਾ ਪੈਸਾ ਖਰਚ ਕੇ ਸਾਨੂੰ ਮੀਡੀਆ ਵੀ ਖਰੀਦ ਲਈ, ਪੁਲਿਸ ਵੀ ਖਰੀਦ ਲਈ, ਨਾ ਕੋਰਟ ਕਚਹਿਰੀ, ਐਡਾ ਵੱਡਾ ਅੰਧਾ ਕਾਨੂੰਨ ਆ।
ਜਿਹੜਾ ਸੁਖਬੀਰ ਬਾਦਲ ਆ, ਉਹਨੂੰ ਇਹ ਕਹਿੰਦੇ ਸੀ ਕਿ ਇਹਨੇ ਸੁੱਖ ਵਿਲਾ ਬਣਾਇਆ ਜਿਹੜਾ ਇਹ ਪੰਚਾਇਤੀ ਥਾਂ 'ਚ ਬਣਾਇਆ। ਆਮ ਆਦਮੀ ਪਾਰਟੀ ਵਾਲੀ ਕਹਿੰਦੇ ਸੀ ਕਿ ਇਹ ਢਵਾਵਾਂਗੇ। ਹੁਣ ਤੱਕ ਇਹਨਾਂ ਨੇ ਜਦੋਂ ਦੀ ਸਰਕਾਰੀ ਆ ਉਹ ਢਾਇਆ ਨਹੀਂ ਸੁਖਬੀਰ ਬਾਦਲ ਦਾ ਸੁੱਖ ਵਿਲਾ। ਉਹ ਕਿਉਂ ਨਹੀਂ ਢਾਇਆ ਗਿਆ? ਕਿਉਂ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਦੋ ਤਰ੍ਹਾਂ ਦਾ ਕਾਨੂੰਨ ਹੈ ਜੀ, ਇੱਕ ਤਾਂ ਗਰੀਬਾਂ ਲਈ ਕਾਨੂੰਨ ਆ, ਇੱਕ ਅਮੀਰਾਂ ਲਈ ਕਾਨੂੰਨ ਆ। ਜਦੋਂ ਅਮੀਰਾਂ ਬਾਰੇ ਕਰਨਾ ਹੁੰਦਾ ਉਦੋਂ ਕਾਨੂੰਨ ਜਿਹੜਾ ਲਚਕੀਲਾ ਹੋ ਜਾਂਦਾਗਾ।
ਬੀਤੇ ਕੱਲ ਕੋਟਕਪੂਰੇ ਦੇ ਵਿੱਚ ਸਰਕਾਰ ਦਾ ਪੀਲਾ ਪੰਜਾ ਚੱਲਿਆ। ਪੀਲਾ ਪੰਜਾ ਗਰੀਬਾਂ ਦੀਆਂ ਝੌਂਪੜੀਆਂ ਤੇ ਚੱਲਿਆ। ਸਰਕਾਰ ਹਵਾਲਾ ਇਹ ਦਿੰਦੀ ਆ, ਪ੍ਰਸ਼ਾਸਨ ਹਵਾਲਾ ਇਹ ਦਿੰਦਾ ਆ ਕਿ ਗੈਰ ਕਾਨੂੰਨੀ ਸੀ, ਪਰ ਇਸ ਕਦਰ ਜੇਕਰ ਪੂਰੇ ਕੋਟਕਪੂਰੇ ਦੇ ਵਿੱਚ ਦੇਖਿਆ ਜਾਵੇ ਤਾਂ ਸ਼ਾਇਦ ਪ੍ਰਸ਼ਾਸਨ ਨੂੰ ਹੋਰ ਕਿਧਰੇ ਕੁਝ ਗੈਰ ਕਾਨੂੰਨੀ ਜਿਹੜਾ ਉਹ ਨਹੀਂ ਦਿਸਦਾ, ਜਾਂ ਫਿਰ ਇਹ ਮੰਨੀਏ ਕਿ ਹੋਰ ਸਭ ਕੁਝ ਜੋ ਵੀ ਹੈ ਉਹ ਕਾਨੂੰਨੀ ਹੈ, ਪਰ ਇਹ ਝੌਂਪੜੀਆਂ ਸਿਰਫ ਗੈਰ ਕਾਨੂੰਨੀ ਸੀ। ਕਾਰਨ ਇਹੀ ਦੱਸਿਆ ਜਾ ਰਿਹਾ ਕਿ ਇਹ ਗਰੀਬ ਨੇ, ਇਸ ਦੇ ਕਰਕੇ ਝੁੱਗੀਆਂ ਝੋਪੜੀਆਂ ਤੇ ਪੀਲਾ ਪੰਜਾ ਚੱਲਿਆ, ਪਰ ਅਮੀਰਾਂ ਦੀਆਂ ਹਵੇਲੀਆਂ ਤੇ ਪੀਲਾ ਪੰਜਾ ਸਰਕਾਰ ਦਾ, ਪ੍ਰਸ਼ਾਸਨ ਦਾ ਕਿਉਂ ਰੁਕਦਾ ਆ? ਪੰਜਾਬ ਸਟੂਡੈਂਟ ਯੂਨੀਅਨ ਇਹਨਾਂ ਦੇ ਹੱਕ ਦੇ ਵਿੱਚ ਆਈ। ਅੱਜ ਉਹ ਰੋਸ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਗਿਆ। ਉਹਨਾਂ ਦੇ ਆਗੂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਰਵੀਰ, ਕੀ ਕਹੋਗੇ, ਜਿਸ ਤਰ੍ਹਾਂ ਮੈਂ ਵੀ ਖੜਾ ਸੀ ਦੇਖ ਰਿਹਾ ਸੀ ਕਿ ਧੁਰ ਤੋਂ ਧੁਰ ਪੀਲਾ ਪੰਜਾ ਕੱਲ ਚਲਾਇਆ ਗਿਆ, ਸਰਕਾਰ ਇਹ ਕਹਿੰਦੀ ਆ ਕਿ ਇਹ ਗੈਰ ਕਾਨੂੰਨੀ ਹੈ, ਪ੍ਰਸ਼ਾਸਨ ਕਹਿੰਦਾ ਕਿ ਗੈਰ ਕਾਨੂੰਨੀ ਹੈ।
ਦੇਖੋ, ਸ਼ੁਰੂਆਤ ਇਹ ਇੱਥੋਂ ਹੁੰਦੀ ਆ ਕਿ ਇੱਥੇ ਦੇਵ ਹੈਵਨ ਨਾਂ ਦਾ ਇੱਕ ਹੋਟਲ ਆ, ਉਹ ਐਸਡੀਐਮ ਦਾ ਜਿਹੜਾ ਖਾਸਮ ਖਾਸ ਆ, ਐਸਡੀਐਮ ਕੋਟਕਪੂਰਾ ਦਾ। ਜਦੋਂ ਉਹਨੂੰ ਇੱਥੇ ਪਾਰਕਿੰਗ ਦੀ ਸਮੱਸਿਆ ਆ ਰਹੀ ਸੀ, ਉਹਨੇ ਇੱਥੇ ਪਾਰਕਿੰਗ ਬਣਵਾਉਣ ਲਈ ਜਿਹੜਾ ਐਸਡੀਐਮ ਨੂੰ ਕਹਿ ਕੇ ਝੋਪੜੀਆਂ ਜਿਹੜੀਆਂ ਉਹ ਇੱਥੋਂ ਹਟਵਾਈਆਂ, ਕਿਉਂਕਿ ਜਦੋਂ ਲੋਕਾਂ ਦੇ ਵਿੱਚ ਗੁੱਸਾ ਆਇਆ ਕਿ ਉਹਦੀ ਪਾਰਕਿੰਗ ਲਈ ਜਿਹੜਾ ਪ੍ਰਸ਼ਾਸਨ ਜਿਹੜਾ ਨਜਾਇਜ਼ ਝੋਪੜੀਆਂ ਹਟਾ ਰਿਹਾ, ਤਾਂ ਇਹ ਤੋਂ ਬਾਅਦ ਜਦੋਂ ਵਿਰੋਧ ਹੁੰਦਾ ਲੋਕਾਂ 'ਚ, ਆਸੇ-ਪਾਸੇ ਦੇ ਮੁਹੱਲੇ ਵਾਲੇ ਜਦੋਂ ਇਹਦੇ ਕਟਾਰੀਆ ਦੇ ਖਿਲਾਫ ਜਦੋਂ ਬਿਆਨ ਦਿੰਦੇ ਆ, ਤਾਂ ਉਹਦੇ ਸੈਂਟਰ ਨਾ ਉਹ ਬਣ ਜੇ, ਕਿਤੇ ਉਹਨਾਂ ਦੀ ਚਲਾਕੀ ਦਾ ਪਤਾ ਨਾ ਲੱਗ ਜੇ, ਜਦੋਂ ਸਾਰੀਆਂ ਝੋਪੜੀਆਂ ਨੂੰ ਗੈਰ ਕਾਨੂੰਨੀ ਕਹਿ ਕੇ ਜਿਹੜਾ ਢਾਇਆ ਗਿਆ, ਜਿਹੜੇ 200 ਤੋਂ ਵੱਧ ਜਿਹੜੀਆਂ ਝੋਪੜੀਆਂ ਤੇ ਸੀਗੀਆਂ ਉਹਨਾਂ ਨੂੰ ਅਣਮਨੁੱਖੀ ਤਰੀਕੇ ਨਾਲ ਢਾਇਆ ਗਿਆ। ਤੁਸੀਂ ਦੇਖੋ ਕਿ ਇਹ ਇੱਕ ਪਾਸੇ ਵਿਕਾਸ ਦੀ ਮਸ਼ਹੂਰੀ ਕਰ ਰਹੇ ਆ, ਦੂਜੇ ਪਾਸੇ ਤੁਸੀਂ ਦੇਖੋ ਕਿ ਬਲਡੋਜ਼ਰ ਰਾਜ ਆ ਜਿਹੜਾ ਯੂਪੀ ਤੋਂ ਆਇਆ, ਦਿੱਲੀ ਤੋਂ ਆਇਆ, ਉਹ ਉਹਨੂੰ ਆਮ ਆਦਮੀ ਪਾਰਟੀ ਨੇ ਅਡਾਪਟ ਕਰ ਲਿਆ। ਇੱਕ ਪਾਸੇ ਜਦੋਂ G20 ਦੀ ਮੀਟਿੰਗ ਹੁੰਦੀ ਹੈ ਦਿੱਲੀ ਵਿੱਚ, ਉਦੋਂ ਛੋਟੀਆਂ ਛੋਟੀਆਂ ਜਿਹੜੀਆਂ ਝੁੱਗੀਆਂ ਝੋਪੜੀਆਂ ਰੋਡ ਤੇ ਲੱਗਦੀਆਂ ਸੀ, ਕਿਉਂਕਿ ਉਦੋਂ 20 ਮੁਲਕਾਂ ਦੇ ਇੱਥੇ ਰਾਜਨੇਤਾ ਨੇ ਆਉਣਾ ਸੀਗਾ, ਉਹਨਾਂ ਨੂੰ ਇਹ ਦਿਖਾਉਣ ਲਈ ਕਿ ਸਾਡਾ ਜਿਹੜਾ ਦੇਸ਼ ਆ ਉਹ ਡਿਵੈਲਪ ਹੋ ਚੁੱਕਿਆ, ਉਹਨਾਂ ਨੂੰ ਝੂਠਾ ਦੇਸ਼ ਦਿਖਾਉਣ ਲਈ ਸਾਜੋ ਸਮਾਜ ਪੂਰਾ ਉੱਥੇ ਨਕਲੀ ਬੂਟੇ ਲਾਏ ਗਏ, ਸਾਰਾ ਕੁਝ ਜਿਹੜਾ ਤਾਮਝਾਮ ਕੀਤਾ ਗਿਆ, ਤਾਂ ਲੋਕਾਂ ਦੀਆਂ ਆਮ ਝੁੱਗੀਆਂ ਝੋਪੜੀਆਂ, ਛੋਟੀਆਂ ਛੋਟੀਆਂ ਦੁਕਾਨਾਂ ਉਹਨਾਂ ਨੇ ਬਲਡੋਜ਼ਰ ਨਾਲ ਢਾਹ ਦਿੱਤੀਆਂ ਗਈਆਂ। ਜਿੱਥੇ ਵੱਡੇ ਵੱਡੇ ਮੁਹੱਲੇ ਸੀ ਲੋਕਾਂ ਦੇ, ਗਰੀਬ ਲੋਕਾਂ ਦੇ ਝੋਪੜੀਆਂ ਸੀ, ਉੱਥੇ ਪੋਲੀਥੀਨ ਨਾਲ ਚਾਰੇ ਪਾਸੋਂ ਉਹਨਾਂ ਨੂੰ ਕਵਰ ਕਰਕੇ ਲੁਕੋਇਆ ਗਿਆ। ਮਤਲਬ ਇਸ ਤਰੀਕੇ ਨਾਲ ਜਿਵੇਂ ਕੋਈ ਪਤਾ ਨਹੀਂ ਕਿ ਇਹੋ ਜਿਹੀ ਕਿਹੜੀ ਸੱਚਾਈ ਉਹਨਾਂ ਦੀ ਬਾਹਰ ਨਾ ਆ ਜੇ, ਉਹਨਾਂ ਨੂੰ ਅਣਮਨੁੱਖੀ ਤਰੀਕੇ ਨਾਲ ਕਵਰ ਕਰ ਦਿੱਤਾ ਗਿਆ। ਇੰਨੀ ਗਰਮੀ ਵਿੱਚ, ਇੰਨੇ ਮੱਛਰਾਂ ਵਿੱਚ ਲੋਕ ਜਿਹੜੇ ਪੋਲੀਥੀਨ ਦੇ ਥੱਲੇ ਜਿਹੜਾ ਲੁਕੇ ਰਹੇ, ਤਾਂ ਕਿ ਵੀ ਇਸ ਦੇਸ਼ ਦੀ ਸ਼ਾਨ ਨੂੰ ਸ਼ੌਕਤ ਨੂੰ ਜਿਹੜਾ ਉਹ ਨੁਕਸਾਨ ਨਾ ਹੋ ਜੇ। ਇਸੇ ਤਰ੍ਹਾਂ ਨਾਲ ਯੂਪੀ ਵਿੱਚ ਜਦੋਂ ਰਾਮ ਮੰਦਿਰ ਉਸਾਰਿਆ ਜਾ ਰਿਹਾ ਸੀ, ਤਾਂ ਰਾਮ ਮੰਦਿਰ ਨੂੰ ਜਿਹੜਾ ਰਾਹ ਜਾਂਦਾ ਸੀ ਉਸ ਰਾਹ ਚੌੜਾ ਹੋ ਸਕੇ, ਉੱਥੇ ਵੱਡੀਆਂ ਵੱਡੀਆਂ ਗੱਡੀਆਂ ਚੱਲ ਸਕਣ, ਤਾਂ ਉਹ ਮਸ਼ਹੂਰੀ ਹੋ ਸਕੇ ਰਾਮ ਮੰਦਿਰ ਦੀ, ਉੱਥੇ ਛੋਟੇ ਛੋਟੇ ਜਿਹੜੇ ਆਮ ਗਰੀਬਾਂ ਦੇ ਘਰਾਂ ਨੂੰ ਉਜਾੜਿਆ ਗਿਆ। ਜਦੋਂ ਵੀ ਇਹ ਵਿਕਾਸ ਦੇ ਨਾਂ ਤੇ ਜਿਹੜਾ ਉਹ ਵਿਕਾਸ ਦੇ ਨਾਂ ਤੇ ਜਦੋਂ ਇਹ ਵੀ ਇਹ ਕੁਛ ਬਣਾਉਂਦੇ ਆ, ਕੁਛ ਦਿਖਾਉਂਦੇ ਆ, ਤਾਂ ਇਹਨਾਂ ਨੇ ਗਰੀਬੀ ਹਟਾਉਣ ਦੇ ਨਾਂ ਤੇ ਗਰੀਬਾਂ ਨੂੰ ਹਟਾਇਆ ਜਾਂਦਾ। ਇਹ ਬੀਜੇਪੀ ਤੋਂ ਆਈ ਹੋਈ ਨੀਤੀ ਆ, ਇਹੀ ਜਿਹੜੀ ਨੀਤੀ ਆਮ ਆਦਮੀ ਪਾਰਟੀ ਫਾਲੋ ਕਰ ਰਹੀ ਆ।
ਅਸੀਂ ਇਹਦੇ ਖਿਲਾਫ ਡਟ ਕੇ ਖੜੇ ਆ ਕਿ ਇੱਥੇ ਜੇ ਤੁਹਾਨੂੰ ਇੰਨਾ ਹੀ ਹੇਜ ਆਉਂਦਾ ਲੋਕਾਂ ਦਾ ਵੀ ਇੱਥੇ ਐਕਸੀਡੈਂਟ ਹੋ ਜਾਂਦੇ ਆ, ਇੱਥੇ ਤਾਂ ਸਰਕਾਰੀ ਜ਼ਮੀਨ ਨੱਪੀ ਬੈਠੇ ਆ, ਤੇ ਜੇ ਲੋਕਾਂ ਦਾ ਇੰਨਾ ਹੀ ਹੇਜ ਆਉਂਦਾ ਤਾਂ ਲੋਕਾਂ ਨੂੰ ਪਹਿਲਾਂ ਜ਼ਮੀਨ ਦਿਓ, ਉਹਨਾਂ ਨੂੰ ਘਰ ਬਾਰ ਰਹਿਣ ਲਈ ਬਣਾ ਕੇ ਦਿਓ ਤਾਂ ਕਿ ਉਹਨਾਂ ਨੂੰ ਸੜਕਾਂ ਤੇ ਰਹਿਣ ਲਈ ਮਜਬੂਰ ਨਾ ਹੋਣਾ ਪਵੇ। ਦੂਜਾ, ਇਹ ਇੱਥੇ ਪ੍ਰਸ਼ਾਸਨ ਪ੍ਰਚਾਰ ਕਰ ਰਿਹਾ ਕਿ ਇਹ ਲੋਕ ਜਿਹੜਾ ਗਰੀਬ ਹੋਣ ਦਾ ਢੋਂਗ ਕਰ ਰਹੇ ਆ। ਤੁਸੀਂ ਦੇਖੋ ਕਿ ਐਡੀ ਮਤਲਬ ਬੇਵਕੂਫੀ ਵਾਲੀ ਗੱਲ ਆ ਵੀ ਇਹ ਗਰੀਬ ਹੋਣ ਦਾ ਢੋਂਗ ਕਰ ਰਹੇ ਆ, ਇਹਨਾਂ ਕੋਲ ਤਾਂ ਘਰ-ਬਾਰ ਹੈਗੇ ਆ। ਜੇ ਇਹਨਾਂ ਕੋਲੇ ਘਰ-ਬਾਰ ਹੈਗੇ ਆ ਵੀ ਇਹੋ ਜਿਹਾ ਕਿਹੜਾ ਬੰਦਾ ਜਿਹਦੇ ਕੋਲੇ ਘਰ-ਬਾਰ ਹੋਣ ਤੇ ਉਹਦੇ ਬੱਚੇ ਨੂੰ ਨੰਗੇ ਪੈਰੀ ਸੜਕਾਂ ਤੇ ਰੋਲ ਰਿਹਾ ਹੋਵੇ? ਇਹੋ ਜਿਹਾ ਕੋਈ ਬੰਦਾ ਨਹੀਂ ਹੈ ਜਿਹਦੇ ਕੋਲੇ ਘਰ-ਬਾਰ ਹੋਣ ਦੇ ਬਾਵਜੂਦ ਉਹ ਸੜਕਾਂ ਤੇ ਰੋਲ ਰਿਹਾ ਹੋਵੇ। ਇਸ ਲਈ ਇਹੋ ਜਿਹੀ ਜਿਹੜੀ ਇਹਨਾਂ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ, ਜਿਹੜੇ ਆਮ ਮਜ਼ਦੂਰ ਆ, ਜਿਹੜੇ ਮੰਡੀ ਦੇ ਸੀਜ਼ਨ ਲਾਉਂਦੇ ਆ, ਝੋਨਾ ਲਾਉਂਦੇ ਆ, ਜਿਹੜੇ ਇੱਥੋਂ ਦੇ ਵਿਕਾਸ ਵਿੱਚ ਆਪਦਾ ਹਿੱਸਾ ਪਾ ਰਹੇ ਆ, ਉਹਨਾਂ ਲੋਕਾਂ ਨੂੰ ਜਿਹੜਾ ਇਸ ਤਰੀਕੇ ਨਾਲ ਉਹਨਾਂ ਤੇ ਅਟੈਕ ਕਰਨਾ ਬਹੁਤ ਸ਼ਰਮਨਾਕ ਆ। ਆਮ ਆਦਮੀ ਪਾਰਟੀ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਉਹ ਲੋਕਾਂ ਤੇ ਇਸ ਤਰ੍ਹਾਂ ਨਾਲ ਅਣਮਨੁੱਖੀ ਜ਼ਬਰ ਢਾਹ ਰਹੀ ਆ। ਅਸੀਂ ਹੋਰ ਜਥੇਬੰਦੀਆਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਆਓ ਇਹਨਾਂ ਦੇ ਨਾਲ ਡਟ ਕੇ ਖੜੀਏ, ਮਜ਼ਦੂਰਾਂ ਦੇ ਨਾਲ ਡਟ ਕੇ ਖੜੀਏ, ਕਿਉਂਕਿ ਜਿੰਨੀਆਂ ਵੀ ਇਨਕਲਾਬੀ ਧਿਰਾਂ ਮੰਨਦੀਆਂ ਕਿ ਮਜ਼ਦੂਰ ਕਿਸਾਨ ਇਸ ਦੇਸ਼ ਦੀ ਨੀਂਹ ਆ, ਉਹਨਾਂ ਦੇ ਵਿਕਾਸ ਤੋਂ ਬਿਨਾਂ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ।
ਜਿਵੇਂ ਅਸੀਂ ਐਸਡੀਐਮ ਦੀ ਗੱਲ ਕਰੀਏ ਕਿ ਐਸਡੀਐਮ ਹੋਰਾਂ ਨੇ ਮਿਲ ਕੇ ਇਹ ਚੀਜ਼ ਕੀਤੀ ਆ। ਕੱਲ ਮੇਰੇ ਇੱਕ ਪੱਤਰਕਾਰ ਸਾਥੀ ਨੇ ਐਸਡੀਐਮ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਕੋਲ ਹਵੇਲੀ ਦੀ ਕੋਈ ਹਾਲੇ ਤੱਕ ਸ਼ਿਕਾਇਤ ਹੀ ਨਹੀਂ ਆਈ, ਜੇਕਰ ਉਹ ਗੈਰ ਕਾਨੂੰਨੀ ਹੋਇਆ ਤਾਂ ਪੰਜਾ ਫਿਰ ਉਹ 'ਤੇ ਵੀ ਚੱਲੂਗਾ। ਕਹਿੰਦੇ ਚੱਲੂਗਾ, ਸਾਨੂੰ ਸ਼ਿਕਾਇਤ ਹੀ ਨਹੀਂ ਦਿੱਤੀ ਹਲੇ ਕਿਸੇ ਨੇ।
ਦੇਖੋ, ਇਹੋ ਜਿਹਾ ਕਿਹੜਾ ਕਾਨੂੰਨ ਆ ਜਿਹੜਾ ਹਮੇਸ਼ਾ ਹੀ ਅੰਧਾ ਰਹਿੰਦਾ ਤੇ ਗਰੀਬਾਂ ਤੇ ਹੀ ਉਹਨਾਂ ਨੂੰ ਦਿਖਦਾ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ। ਜੇ ਇਹਨਾਂ ਨੂੰ ਇਹ ਪਤਾ ਲੱਗ ਸਕਦਾ ਸੀ ਵੀ ਇਹ ਗੈਰ ਕਾਨੂੰਨੀ ਝੋਪੜੀਆਂ ਨੇ, ਤੇ ਇਹਦੇ ਝੋਪੜੀ ਦੇ ਸਾਹਮਣੇ ਵਾਲੀ ਥਾਂ ਨੂੰ ਇਹਨਾਂ ਨੂੰ ਗੈਰ ਕਾਨੂੰਨੀ ਕਿਉਂ ਨਹੀਂ ਦਿਖਿਆ? ਇਹੋ ਜਿਹਾ ਕਿਹੜਾ ਇਹਨਾਂ ਨੇ ਚਸ਼ਮਾ ਲਾਇਆ ਹੋਇਆ ਵੀ ਸਿਰਫ ਗਰੀਬ ਹੀ ਉਸ ਚਸ਼ਮੇ ਰਾਹੀਂ ਦਿਖਦੇ ਆ? ਇਹ ਜਿਹੜਾ ਦੇਵ ਕਟਾਰੀਆ ਦਾ ਦੇਵ ਹੈਵਨ ਜਿਹੜਾ ਹੋਟਲ ਆ, ਇਹ ਜਿਹੜਾ ਗੈਰ ਕਾਨੂੰਨੀ ਆ, ਇਹ ਗੈਰ ਸਰਕਾਰੀ ਆ, ਸਾਰੇ ਲੋਕ ਜਾਣਦੇ ਆ, ਆਸ-ਪਾਸ ਦੇ ਲੋਕ ਜਾਣਦੇ ਆ। ਜੇ ਲੋਕ ਜਾਣਦੇ ਆ, ਕਾਨੂੰਨ ਕਿਉਂ ਨਹੀਂ ਜਾਣ ਸਕਦਾ? ਜੇ ਇਹਨਾਂ ਨੂੰ ਝੋਪੜੀਆਂ ਤੇ ਗੈਰ ਕਾਨੂੰਨੀ ਦੇ ਸਕਦੇ ਤਾਂ ਐਡਾ ਵੱਡਾ ਹੋਟਲ ਕਿਉਂ ਨਹੀਂ ਇਹਨਾਂ ਨੂੰ ਨਜ਼ਰੀ ਆਇਆ? ਇਹ ਮਿਲੀ ਭੁਗਤ ਨਾਲ ਚੱਲ ਰਿਹਾ। ਇੱਥੇ ਜਿਹੜੀ ਅਮੀਰਾਂ ਦੀ ਸਰਕਾਰ ਆ, ਗਰੀਬਾਂ ਤੇ ਹਮੇਸ਼ਾ ਇਹਨਾਂ ਨੇ ਅਟੈਕ ਕਰਨਾ ਹੁੰਦਾ, ਉਵੇਂ ਹੀ ਪੰਜਾਬ ਸਰਕਾਰ ਕਰ ਰਹੀ ਹੈ।
ਹੁਣ ਫਿਰ ਕੀ ਇਹਨਾਂ ਦੇ ਲਈ ਕੀ ਅੱਗੇ ਕੀ ਆਊਗੀ? ਇੱਕ ਰਹਿਣ ਬਸੇਰਾ ਇਹਨਾਂ ਦਾ ਉਹ ਵੀ ਮਿਟਾ ਦਿੱਤਾ ਗਿਆ, ਮਲੀਆਮੇਟ ਕਰਤਾ, ਹੁਣ ਕੀ ਅੱਗੇ ਇਹਨਾਂ ਲਈ?
ਦੇਖੋ, ਸਾਡੀ ਇਹ ਮੰਗ ਆ ਕਿ ਇਹਨਾਂ ਨੂੰ ਜਿਹੜਾ ਮੁੜ ਵਸੇਵੇਂ ਲਈ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਨੂੰ ਢੁਕਵੀਂ ਜਗ੍ਹਾ ਦਿੱਤੀ ਜਾਵੇ, ਘਰ ਬਣਾ ਕੇ ਦਿੱਤੇ ਜਾਣ ਤੇ ਜੋ ਇਹਨਾਂ ਦਾ ਸਮਾਨ ਦਾ ਨੁਕਸਾਨ ਹੋਇਆ, ਜੋ ਇਹਨਾਂ ਦੇ ਸੱਟਾਂ ਵੱਜੀਆਂ, ਉਹਦਾ ਮੁਆਵਜ਼ਾ ਜਿਹੜਾ ਸਰਕਾਰ ਦੇਵੇ। ਇਹਦੇ ਲਈ ਕੱਲ ਅਸੀਂ 10 ਵਜੇ ਵੱਖ-ਵੱਖ ਜਥੇਬੰਦੀਆਂ ਨੂੰ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ 10 ਵਜੇ ਡੀਸੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਇਸ ਤੋਂ ਬਾਅਦ ਅਗਲਾ ਐਕਸ਼ਨ ਜਿਹੜਾ ਸੀ ਉਹ ਲਿਖਾਂਗੇ ਜੇ ਇਹ ਮੰਗਾਂ ਨਾ ਹੱਲ ਹੋਈਆਂ।
ਜ਼ਖਮੀ ਵੀ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਵੀ ਹੋਇਆ ਹੈ?
ਬਿਲਕੁਲ, ਤੁਸੀਂ ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਸਿਰ ਤੇ ਡੰਡਾ ਮਾਰਿਆ ਗਿਆ, ਸੱਟਾਂ ਮਾਰੀਆਂ ਗਈਆਂ, ਕਿਸੇ ਦਾ ਹੱਥ ਤੋੜ ਦਿੱਤਾ ਗਿਆ, ਕਿਸੇ ਦੇ ਲੱਤਾਂ ਤੇ ਨਿਸ਼ਾਨ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਲੋਕਾਂ ਨਾਲ ਅਣਮਨੁੱਖੀ ਤਰੀਕੇ ਨਾਲ ਉਹਨਾਂ ਤੇ ਡੰਡਾ ਵਰਾਇਆ ਗਿਆ, ਜਿਹੜੇ ਆਪਦੇ ਸਮਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਤੇ ਸਾਰਾ ਸਮਾਨ ਵੀ ਵਿੱਚ ਤੋੜ ਫੋੜ ਕੁਝ ਵੀ ਕੁਛ ਕੱਢਣ ਦੇ ਲਈ ਦਿੱਤਾ ਗਿਆ, ਕੁਝ ਸਮਾਂ ਦਿੱਤਾ ਕੱਢਣ ਲਈ?
ਸਾਰਾ ਕੁਝ ਤੋੜ ਫੋੜ ਦਿੱਤਾ ਗਿਆ। ਦੇਖੋ, ਇੱਥੇ ਇੱਕ ਬੱਚੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਉਹ ਕਹਿ ਰਹੀ ਹੈ ਕਿ ਮੈਨੂੰ ਮੇਰੀਆਂ ਕਿਤਾਬਾਂ ਚੱਕਣ ਦਿਓ, ਮੈਂ ਸਕੂਲ ਜਾਣਾ, ਹਨਾ। ਉਹ ਬੱਚੀ ਵੀ ਮਤਲਬ ਉਹਨੂੰ ਕਿਤਾਬਾਂ ਚੱਕਣ ਤੱਕ ਦਾ ਸਮਾਂ ਨਹੀਂ ਦਿੱਤਾ। ਇੱਥੇ ਲੋਕ ਇਹ ਕਹਿੰਦੇ ਰਹਿ ਗਏ ਵੀ ਸਾਨੂੰ ਸਮਾਨ ਤਾਂ ਚੱਕਣ ਦਿਓ, ਸਾਡਾ ਸਾਰਾ ਕੁਝ ਢਾਹ ਰਹੇ ਆ ਤੁਸੀਂ। ਉਹਨਾਂ ਦੀ ਕੁਝ ਨਹੀਂ ਸੁਣੀ ਗਈ, ਸਿੱਧਾ ਜਿਹੜਾ ਅਟੈਕ ਕੀਤਾ ਗਿਆ ਇੱਥੇ।
ਸਮਾਂ ਨਹੀਂ ਦਿੱਤਾ ਤੁਹਾਨੂੰ ਕੁਝ ਵੀ ਚੱਕਣ ਦਾ?
ਸਮਾਂ ਨਹੀਂ ਦਿੱਤਾ ਜੀ, ਕੋਈ ਸਮਾਂ ਨਹੀਂ ਦਿੱਤਾ, 10 ਮਿੰਟ ਕੇ ਸਮਾਂ ਨਹੀਂ ਦਿੱਤਾ ਹੈਗਾ। ਸਿਰਫ ਸ਼ਾਮ ਤੱਕ ਦਾ ਟਾਈਮ ਮੰਗਦੇ ਸੀਗਾ ਸਾਨੂੰ, ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਸਭ ਹਟਾ ਲੂੰਗਾ। ਇਹਨਾਂ ਨੂੰ ਟਾਈਮ ਨਹੀਂ ਦਿੱਤਾ ਹੈਗਾ। ਜਮਾ ਜਿਵੇਂ ਆਪਾਂ ਰੋਕਾ ਕਿ ਕੋਈ ਨਹੀਂ, ਆਪ ਹੀ ਹਟਾ ਲੂੰਗਾ, ਸਿੱਧਾ ਡੰਗ ਚਲਾਉਣ ਲੱਗਿਆ। ਡੰਗ ਚਲਾਉਣ ਲੱਗਿਆ, ਜਦੋਂ ਹੱਥ ਰੋਕਾ, ਸਿਰ ਤੇ ਡੰਗ ਮਾਰ ਦਿਆ। ਜਿਹੜਾ ਵੱਡਾ ਸੀਗਾ ਸਭ, ਜਿਹੜੇ ਮੁੰਨਾ ਕਟਾਰੀਆ ਅੰਦਰ ਵੜ ਗਿਆ ਜਾ ਕੇ, ਉਹਨਾਂ ਸਿੱਧਾ ਡੰਗ ਮਾਰ ਕੇ ਅੰਦਰ ਵੜ ਗਿਆ।
ਤੁਹਾਨੂੰ ਨੋਟਿਸ, ਕੋਈ ਨੋਟਿਸ ਆਇਆ ਉਸ ਤੋਂ ਬਾਅਦ? ਨੋਟਿਸ
ਨੋਟਿਸ ਆਇਆ ਸੀਗਾ, ਝੂਠ ਕਾਗਜ਼ ਸੀਗਾ, ਉਹਨੇ ਮੁੰਨਾ ਕਟਾਰੀਆ ਨੋਟਿਸ ਦਿਖਾਇਆ ਸੀਗਾ। ਹਾਂ।
ਉਹ ਨੋਟਿਸ ਆਇਆ?
ਹਾਂ, ਮੁੰਨਾ ਕਟਾਰੀਆ ਸਾਰੇ ਪਾਸੇ ਬਾਂਟਤਾ ਸੀਗਾ।
ਤੁਹਾਡੇ ਕੀ ਹੋਇਆ, ਤੁਹਾਡੇ ਕੀ?
हाँ, तो डांग मार दिया न, सामान बोलता कि हटा लो सामान, मैं बोले कि जगह दे दो, हम चले जाएंगे। तो बोलता कि नहीं, यहाँ से सामान चको, तो बस नहीं बोला तो डांग मार दिया पुलिस ने।
सारे सामान चक चक के आप ही ले गए ट्राली में।
कल 2 घंटा बेहोश रहे, मेरा भी कुछ नहीं बोल रहे थे। कल 2 घंटा कुछ नहीं बोलते, मार के लम्बा पा दिया था मैनू भी।
2 घंटे पर हाउस आया इस।
नान करके एम्बुलेंस, फिर एम्बुलेंस बुला करके मेरे ले जाने वास्ते डॉक्टर के पास ले जा रहा था। ये बोला, ये सब बोला कि मर जाने तो मैं एम्बुलेंस नहीं डॉक्टर के पास ले जाने देंगे। मेरे भी मार के लम्बा पा दिया था।
मसला हल हैगा कि ज्यादा नहीं, दो दो मरला ਥਾਂ दे देवे हमको, यही जगह बहुत हैगा। दो दो मरला दे देगा, वही में अपना मकान चाहे झुग्गी झोपड़ी बना कर रह जाएगा। हाँ, मैंने यही मसला हल हैगा और कुछ नहीं है मसला हल।
मेरे लड़की का चार कुड़ी है खाली, उसको घर वाला गुजर गया, उसका डांग मारने लगा ये अथी करके।
इतना इतना चला चला के वीडियो दिखाऊंगा, इतना चला चला के मारा है, हद से भी ज्यादा। रोड पर खलारा पापा का मारा।
ਕਿਵੇਂ ਦੇਖਦੇ ਹੋ ਮਲੀਆਮੇਟ ਇੱਕ ਵਕਤ ਦੇ ਵਿੱਚ ਸਭ ਇਸ ਤੋਂ ਪਹਿਲਾਂ ਵੀ ਇੱਥੋਂ ਦੀ ਖਬਰ ਨਸ਼ਰ ਹੁੰਦੀ ਆ ਕਿ ਗਰੀਬਾਂ ਦੀਆਂ ਝੌਂਪੜੀਆਂ ਤੇ ਪੀਲਾ ਪੰਜਾ, ਹੁਣ ਫਿਰ ਗਰੀਬਾਂ ਦੀਆਂ ਝੌਂਪੜੀਆਂ ਤੇ ਪੀਲਾ ਪੰਜਾ। ਪ੍ਰਸ਼ਾਸਨ ਇਹ ਕਹਿੰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਬੈਠੇ ਸੀ, ਚਾਹੇ ਉਹ ਆਵਾਜਾਈ ਉਹਦੇ ਵਿੱਚ ਦਿੱਕਤ ਆਉਂਦੀ ਸੀ, ਹੋਰ ਵੀ ਪਰੇਸ਼ਾਨੀਆਂ ਆਉਂਦੀਆਂ ਸੀ ਨੇ, ਬੱਚੇ ਇੱਥੇ ਰਹਿੰਦੇ ਨੇ, ਉਹ ਮੇਨ ਰੋਡ ਦੇ ਉੱਪਰ ਆ ਜਾਂਦੇ ਨੇ, ਜਿਸ ਤੇ ਕਰਕੇ ਇਹ ਚੀਜ਼ ਹੋਈ ਆ, ਕਾਨੂੰਨੀ ਢੰਗ ਨਾਲ ਹੋਈ ਆ।
ਦੇਖੋ ਜੀ, ਮੈਂ ਇਸ ਕੋਟਕਪੂਰੇ ਦੇ ਨਾਲ ਹੀ ਪਿੰਡ ਆ ਢਿਲਵਾਂ ਕਲਾਂ, ਉੱਥੇ ਰਹਿਣਾ। ਮੈਂ ਇੱਥੇ 30 ਸਾਲ ਤੋਂ ਰਹਿ ਰਿਹਾ। ਮੈਂ 30 ਸਾਲ ਦੇ ਵਿੱਚ ਮਤਲਬ ਇੱਥੇ ਕੋਈ ਇਸ ਤਰੀਕੇ ਦੀ ਘਟਨਾ ਨਹੀਂ ਦੇਖੀ ਹੈ ਕਿ ਕਿਸੇ ਬੱਚੇ 'ਚ ਜਾਂ ਇੱਥੇ ਰਹਿੰਦੇ ਕਿਸੇ ਬੰਦੇ ਕਰਕੇ ਐਕਸੀਡੈਂਟ ਹੋ ਗਏ ਹੋਣ। ਐਕਸੀਡੈਂਟ ਤਾਂ ਨਿਊ ਦੀਪ ਵੀ ਬਹੁਤ ਕਰਦੀ ਆ, ਜਾਲੀ ਮਤਲਬ ਨੰਬਰ ਪਲੇਟਾਂ ਲਾ ਲਾ ਕੇ ਉਹਨੂੰ ਤਾਂ ਤੁਸੀਂ ਜੱਫੀਆਂ ਪਾ ਪਾ ਕੇ ਆਪਦੀ ਪਾਰਟੀ 'ਚ ਸ਼ਾਮਲ ਕਰ ਲੈਂਦੇ ਆ। ਆ ਪਿਛਲੇ ਦਿਨ ਹੀ ਤੁਸੀਂ ਵੀ ਦੇਖਿਆ ਹੋਣਾਗਾ, ਫਰੀਦਕੋਟ ਜਾਂਦੇ ਆ ਜਿਹੜਾ ਸੇਮ ਨਾਲੇ 'ਚ ਨਿਊ ਦੀਪ ਡਿੱਗੀ ਆ। ਕੀ ਫਿਰ ਨਿਊ ਦੀਪ ਬੰਦ ਕਰਤੀਆਂ? ਨਹੀਂ ਕੀਤੀਆਂ। ਨਿਊ ਦੀਪ ਦੇ ਉਹ ਜਿਹੜਾ ਮਾਲਕ ਆ ਇਹ ਡਿੰਪੀ ਢਿੱਲੋਂ, ਕੀ ਉਹਦੇ ਘਰ ਤੇ ਪੰਜਾ ਚੱਲਿਆ ਕਿ ਵੀ ਤੇਰੇ ਕਰਕੇ ਇੰਨੇ ਬੰਦੇ ਮਰ ਗਏ? ਨਹੀਂ ਚੱਲਿਆ ਨਾ। ਪਰ ਜਦੋਂ ਗਰੀਬਾਂ ਵਾਰੀ ਗੱਲ ਆਉਂਦੀ ਆ, ਉਦੋਂ ਇਹਨਾਂ ਤੇ ਪੰਜਾ ਚੱਲ ਜਾਂਦਾ। ਜਿਹੜਾ ਸੁਖਬੀਰ ਬਾਦਲ ਆ, ਉਹਨੂੰ ਇਹ ਕਹਿੰਦੇ ਸੀ ਕਿ ਇਹਨੇ ਸੁੱਖ ਵਿਲਾ ਬਣਾਇਆ ਜਿਹੜਾ ਇਹ ਪੰਚਾਇਤੀ ਥਾਂ 'ਚ ਬਣਾਇਆ। ਆਮ ਆਦਮੀ ਪਾਰਟੀ ਵਾਲੀ ਕਹਿੰਦੇ ਸੀ ਕਿ ਇਹ ਢਵਾਵਾਂਗੇ। ਹੁਣ ਤੱਕ ਇਹਨਾਂ ਨੇ ਜਦੋਂ ਦੀ ਸਰਕਾਰੀ ਆ, ਉਹ ਢਾਇਆ ਨਹੀਂ ਸੁਖਬੀਰ ਬਾਦਲ ਦਾ ਸੁੱਖ ਵਿਲਾ।
ਉਹ ਕਿਉਂ ਨਹੀਂ ਢਾਇਆ ਗਿਆ? ਕਿਉਂ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਦੋ ਤਰ੍ਹਾਂ ਦਾ ਕਾਨੂੰਨ ਹੈ ਜੀ, ਇੱਕ ਤਾਂ ਗਰੀਬਾਂ ਲਈ ਕਾਨੂੰਨ ਆ, ਇੱਕ ਅਮੀਰਾਂ ਲਈ ਕਾਨੂੰਨ ਆ। ਜਦੋਂ ਅਮੀਰਾਂ ਬਾਰੇ ਕਰਨਾ ਹੁੰਦਾ ਉਦੋਂ ਕਾਨੂੰਨ ਜਿਹੜਾ ਲਚਕੀਲਾ ਹੋ ਜਾਂਦਾਗਾ, ਉਦੋਂ ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਜਿਵੇਂ ਕੱਲ੍ਹ ਐਸਡੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਜਿਹੜਾ ਇਹਨਾਂ ਦਾ ਬੋਰਡ ਲੱਗਿਆ ਦੇਵ ਹੈਵਨ ਦਾ, ਇਸੇ ਜਗ੍ਹਾ ਦੇ ਵਿੱਚ ਲੱਗਿਆ ਜਿੱਥੇ ਝੋਪੜੀ ਸੀ, ਉਹ ਕਿਉਂ ਨਹੀਂ ਪੱਟ ਰਹੇ? ਤਾਂ ਉਹ ਐਸਡੀਐਮ ਸਾਹਿਬ ਨੇ ਕਿਹਾ ਜਦੋਂ ਇਹਦੀ ਕੋਈ ਪ੍ਰਕਿਰਿਆ ਹੁੰਦੀ ਆ, ਪ੍ਰਕਿਰਿਆ ਕਿਸ ਕਿਸ ਤਰ੍ਹਾਂ ਦੀ ਪ੍ਰਕਿਰਿਆ ਤੁਸੀਂ ਕਹਿੰਦੇ ਆ ਕਿ ਪ੍ਰਕਿਰਿਆ ਦੇ ਰਾਹੀਂ ਇਹ ਤੁਸੀਂ ਕਰੋਗੇ? ਪ੍ਰਕਿਰਿਆ ਕਿਉਂ ਹੋਗੀ? ਕਿਉਂਕਿ ਉਹ ਅਮੀਰ ਦਾ ਬੋਰਡ ਲੱਗਿਆਗਾ, ਉਦੋਂ ਤੁਸੀਂ ਪ੍ਰਕਿਰਿਆ 'ਚ ਪਾਓਗੇ, ਉਦੋਂ ਤੁਸੀਂ ਕਹੋਗੇ ਸਾਡੇ ਕੋਲੇ ਸ਼ਿਕਾਇਤ ਆਊਗੀ, ਅਸੀਂ ਫੇਰ ਇਹ ਸਾਰਾ ਕੁਝ ਕਰਾਂਗੇ। ਪਰ ਜਦੋਂ ਗਰੀਬ ਦੇ ਘਰ ਤੇ ਬੁਲਡੋਜ਼ਰ ਚਲਾਉਣਾ, ਉਦੋਂ ਤੁਸੀਂ ਫਿਰ ਉਹਨਾਂ ਨੂੰ ਸਮਾਨ ਵੀ ਨਹੀਂ ਚੱਕਣ ਦਿੰਦੇ, ਉਦੋਂ ਤੁਸੀਂ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਕਿਤਾਬਾਂ ਲੈ ਜਾਓ ਆਪਦੀਆਂ, ਤੁਹਾਡਾ ਫਰਿੱਜ ਆ, ਤੁਹਾਡਾ ਕੂਲਰ ਆ, ਤੁਹਾਡੇ ਪੱਖੇ ਆ, ਤੁਸੀਂ ਉਹ ਲੈ ਜਾਓ ਬਾਹਰ, ਉਹਦੀ ਇਜਾਜ਼ਤ ਵੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਕਾਨੂੰਨ ਦੋ ਤਰੀਕੇ ਦਾ ਹੈਗਾ, ਉਹ ਅਮੀਰਾਂ ਲਈ ਹੋਰ ਆ, ਗਰੀਬਾਂ ਲਈ ਹੋਰ ਆ। ਗਰੀਬਾਂ ਤੇ ਪੀਲਾ ਪੰਜਾ ਚੱਲ ਰਿਹਾ।
ਕਿੰਨੇ ਸਮੇਂ ਤੋਂ ਇਹ ਇੱਥੇ ਬੈਠੇ ਸੀ, ਇਹਨਾਂ ਦੇ ਇਹ ਵਸੇਵਾ ਸੀ ਕਿੰਨੇ ਸਮੇਂ?
ਇਹਨਾਂ ਨੂੰ ਹੀ 40 ਤੋਂ 45 ਸਾਲ ਹੋ ਗਏ ਇਸ ਜਗ੍ਹਾ ਦੇ ਉੱਤੇ ਬੈਠੇ ਹੋਏ, ਉਦੋਂ ਤੋਂ ਲੈ ਕੇ ਹੁਣ ਤੱਕ ਬੈਠੇ ਆ। ਇਹਨਾਂ ਨੂੰ ਕਿਸੇ ਨੇ ਨਹੀਂ ਉਠਾਇਆ, ਕਿਸੇ ਨੇ ਇਹਨਾਂ ਨੂੰ ਬੈਠਣ ਲੱਗਿਆ ਨਹੀਂ ਰੋਕਿਆ। ਇਹਨਾਂ ਦੇ ਬਕਾਇਦਾ ਆਧਾਰ ਕਾਰਡ ਆ, ਬਕਾਇਦਾ ਵੋਟ ਕਾਰਡ ਆ। ਇਹਨਾਂ ਤੋਂ ਸਰਕਾਰ ਵੋਟਾਂ ਲੈਣ ਵੀ ਆਉਂਦੀ ਆ, ਐਮਐਲਏ ਇਹਨਾਂ ਕੋਲ ਗੇੜੇ ਮਾਰਦੇ ਆ ਵੋਟਾਂ ਲਈ, ਉਦੋਂ ਵੀ ਇਹਨਾਂ ਕੋਲ ਆਉਂਦੇ ਆ, ਉਦੋਂ ਵੀ ਇਹਨਾਂ ਨੂੰ ਪਤਾ ਸੀ ਕਿ ਇਹ ਝੋਪੜੀਆਂ ਵਾਲੇ ਜਿਹੜੇ ਗੈਰ ਕਾਨੂੰਨੀ ਬੈਠੇ ਹੈਗੇ, ਉਦੋਂ ਕੋਈ ਚੱਕਰ ਨਹੀਂ ਸੀ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਰਾ ਕੁਝ ਚੱਲ ਜਾਂਦਾ। ਹੁਣ ਵੋਟਾਂ ਲੈ ਲਈਆਂ, ਸਰਕਾਰ ਬਣ ਗਈ ਹੈਗੀ, ਹੁਣ ਚੱਕ ਦੋ ਸਾਰਾ ਕੰਮ, ਹੁਣ ਸਾਰਿਆਂ ਤੇ ਪੀਲਾ ਪੰਜਾ ਚਲਾਉਣ ਲੱਗੇ ਹੋਏ।
ਕੀ ਆ ਫਿਰ ਹੁਣ ਇਹਨਾਂ ਦੇ ਲਈ ਅੱਗੇ ਅੱਗੇ ਕੀ ਆ ਇਹਨਾਂ ਦੇ ਲਈ?
ਦੇਖੋ, ਅਸੀਂ ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇੱਕ ਵਾਰੀ ਮੁਜ਼ਾਹਰਾ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਕੋਟਕਪੂਰੇ ਦਾ, ਜਿਹੜਾ ਵਾਰ-ਵਾਰ ਪਹਿਲਾਂ ਕੱਲ੍ਹ ਲਾਠੀਚਾਰਜ ਕੀਤਾ, ਕੱਲ੍ਹ ਡਾਂਗਾ ਮਾਰ ਮਾਰ ਕੇ ਕੱਢਿਆ, ਅੱਜ ਸਵੇਰ ਵੀ ਇਹਨਾਂ ਤੇ ਲਗਾਤਾਰ ਕਿਤੇ ਕਿਸੇ ਦੇ ਡਾਂਗ ਮਾਰ ਦਿੰਦੇ, ਕਿਤੇ ਕਿਸੇ ਦੇ, ਇਸ ਤਰੀਕੇ ਦਾ ਜਿਹੜਾ ਵਰਤਾਅ ਆ ਪੁਲਿਸ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਇਹਨਾਂ 'ਚ ਦਹਿਸ਼ਤ ਪਾਈ ਜਾ ਰਹੀ ਆ, ਲੋਕ ਜਿਹੜੇ ਆਸ-ਪਾਸ ਲੰਘਦੇ ਆ ਉਹਨਾਂ 'ਚ ਦਹਿਸ਼ਤ ਪਾਈ ਜਾ ਰਹੀ ਹੈ ਪੁਲਿਸ ਦੀ ਕਿ ਪੁਲਿਸ ਇਸ ਤਰੀਕੇ ਨਾਲ ਕਰਦੀ ਹੁੰਦੀ ਆ। ਲੋਕਾਂ 'ਚ ਪੁਲਿਸ ਦਾ ਡਰ, ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਜਿਹੜਾ ਸਰਕਾਰ ਆ ਉਹ ਜਾ ਰਹੀ ਹੈਗੀ। ਤਾਂ ਇਹ ਲਗਾਤਾਰ ਕਰ ਰਹੇ ਸੀ। ਅੱਜ ਅਸੀਂ ਮੁਜ਼ਾਹਰਾ ਕਰਕੇ ਸੰਕੇਤ ਦਿੱਤਾ ਕੋਟਕਪੂਰੇ ਦੇ ਪ੍ਰਸ਼ਾਸਨ ਨੂੰ ਕਿ ਅਸੀਂ ਇੱਥੋਂ ਦੀਆਂ ਲੜਨ ਵਾਲੀਆਂ ਜਿਹੜੀਆਂ ਤਾਕਤਾਂ ਨੇ ਪੰਜਾਬ ਦੀਆਂ, ਉਹ ਇਹਨਾਂ ਲੋਕਾਂ ਦੇ ਨਾਲ ਹੈਗੇ ਤੇ ਅਸੀਂ ਇਹ ਮਾਮਲਾ ਜਿਹੜਾ ਲੜਾਂਗੇ। ਜਿਹੜੀ ਪੁਲਿਸ ਪਹਿਲਾਂ ਡਾਂਗਾ ਮਾਰਦੀ ਸੀ ਇਹਨਾਂ ਦੇ, ਅੱਜ ਮੁਜ਼ਾਹਰਾ ਗਿਆ ਇੱਥੋਂ ਲੈ ਕੇ ਉਹ ਤਿੰਨ ਕੋਣੀ ਤੱਕ, ਕਿਸੇ ਪੁਲਿਸ ਵਾਲੇ ਦੀ ਜ਼ਰੂਰਤ ਨਹੀਂ ਪਈ ਕਿ ਇਹਨਾਂ ਦੇ ਮਾਰ ਸਕਣ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਹੁਣ ਇਹ ਲੜਨ ਵਾਲੀਆਂ ਤਾਕਤਾਂ, ਹੁਣ ਇਹ ਮਾਮਲਾ ਸਾਡੀ ਸਿਰਦਰਦੀ ਬਣੂਗਾ। ਇਸ ਕਰਕੇ ਉਹਨਾਂ ਨੂੰ ਜਿਹੜਾ ਡਰ ਆ ਜਿਹੜਾ ਉਹ ਬਣਿਆ ਹੋਇਆ ਹੈਗਾ। ਅਸੀਂ ਇਹ ਮਾਮਲਾ ਲੜਾਂਗੇ, ਧੁਰ ਤੱਕ ਲੜਾਂਗੇ, ਜਦੋਂ ਤੱਕ ਇਹਨਾਂ ਨੂੰ ਮਕਾਨ ਨਹੀਂ ਮਿਲਦੇ, ਇਹਨਾਂ ਦੇ ਰਹਿਣ ਲਈ ਕੋਈ ਪ੍ਰਬੰਧ ਨਹੀਂ ਕਰਦੀ ਸਰਕਾਰ, ਜਦੋਂ ਤੱਕ ਇਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ ਜਿਹੜਾ ਇਹਨਾਂ ਦੇ ਸਮਾਨ ਦਾ ਨੁਕਸਾਨ ਹੋਇਆ, ਜਿਹੜੀਆਂ ਇਹਨਾਂ ਦੇ ਸੱਟਾਂ ਵੱਜੀਆਂ, ਉਦੋਂ ਤੱਕ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਜਿਹੜਾ ਇਹ ਮਾਮਲਾ ਲੜਾਂਗੇ।
ਕਿੰਨੇ ਪਰਿਵਾਰ ਆ, ਕਿੰਨੇ ਪਰਿਵਾਰਾਂ ਦੇ ਘਰ ਢਾਏ ਗਏ, ਕਿੰਨੀਆਂ ਝੌਂਪੜੀਆਂ ਜਿਹੜੀਆਂ ਢਾਈਆਂ ਗਈਆਂ ਨੇ?
ਇੱਥੇ ਕਰੀਬ 200 ਦੇ ਕਰੀਬ ਝੋਪੜੀਆਂ ਨੇ ਜੀ।
200 ਦੇ ਕਰੀਬ ਝੋਪੜੀਆਂ ਤੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਝੋਪੜੀਆਂ ਦੇ ਉੱਤੇ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਉਹਦੇ ਪਿੱਛੇ ਕਾਰਨ ਇਹ ਆ, ਪਹਿਲਾਂ 20 ਕੁ ਦਿਨ ਪਹਿਲਾਂ 4 ਝੋਪੜੀਆਂ ਢਾਈਆਂ ਗਈਆਂ ਸੀ ਉੱਥੇ ਜਗ੍ਹਾ ਦੇ ਉੱਤੇ। ਉੱਥੇ ਉਹਨੇ ਦੇਵ ਹੈਵਨ ਵਾਲੇ ਨੇ ਪਾਰਕਿੰਗ ਬਣਾਉਣੀ ਸੀ ਆਪਦੀ, ਠੀਕ ਹੈ ਜੀ। ਉਹ ਪਾਰਕਿੰਗ ਕਰਕੇ ਜਦੋਂ ਰੌਲਾ ਪਿਆ, ਮੀਡੀਆ 'ਚ ਗੱਲ ਗਈ, ਤੁਸੀਂ ਵੀ ਆਏ ਹੋਵੋਗੇ ਕਵਰੇਜ ਕਰਨ, ਉਸ ਚੀਜ਼ 'ਚੋਂ ਇਹਨਾਂ ਦਾ ਇੱਕ ਤਾਂ ਇਹਨਾਂ ਦੀ ਬਦਨਾਮੀ ਹੋਈ ਦੇਵ ਹੈਵਨ ਦੀ, ਠੀਕ ਆ। ਇਹਨਾਂ ਦੇ ਆਂਢੀ ਗੁਆਂਢੀ ਜਿਹੜੇ ਲੋਕ ਰਹਿੰਦੇ, ਉਹਨਾਂ ਨੇ ਵੀ ਕਿਹਾ ਵੀ ਸਾਨੂੰ ਇੱਥੇ ਬਹੁਤ ਘਟੀਆ ਤਰ੍ਹਾਂ ਦਾ ਧੰਦਾ ਚੱਲਦਾ ਗਾ। ਉਦੋਂ ਇਹਦੀ ਬਦਨਾਮੀ ਹੋਈ। ਇੱਕ ਤਾਂ ਇਹਨੂੰ ਇਹ ਖਿਝ ਸੀਗੀ ਕਿ ਇਹ ਲੋਕਾਂ ਨੇ ਮੇਰੀ, ਇਹਨਾਂ ਲੋਕਾਂ ਕਰਕੇ ਬਦਨਾਮੀ ਹੋ ਗਈ। ਦੂਜਾ ਇਹ ਕਿ ਇਹਦੇ ਉੱਤੇ ਉਂਗਲ ਉੱਠਦੀ ਸੀ ਕਿ ਵੀ ਇਹਦੇ ਕਰਕੇ ਝੋਪੜੀਆਂ ਢਾਈਆਂ, ਸਿਰਫ ਕਿਉਂਕਿ ਜਿਹੜਾ ਇਹਦੇ ਸਾਹਮਣੇ ਸੀਗੀਆਂ 4 ਝੋਪੜੀਆਂ ਉਹੀ ਢਾਈਆਂ ਗਈਆਂ ਸੀ। ਅੱਜ ਵੀ ਤੁਸੀਂ ਜੇ ਕਵਰੇਜ ਕਰਨੀ ਹੋਵੇ, ਉੱਥੇ ਕਾਰਾਂ ਖੜੀਆਂ ਤੇ ਸਾਹਮਣੇ ਪ੍ਰੋਗਰਾਮ ਚੱਲ ਰਿਹਾ, ਜਿਹੜੇ ਪ੍ਰੋਗਰਾਮ 'ਚ ਆਇਆ ਉੱਥੇ ਕਾਰਾਂ ਖੜਾਤੀਆਂ, ਉਹ ਗੈਰ ਕਾਨੂੰਨੀ ਜਗ੍ਹਾ ਦੇ ਵਿੱਚ ਹੀ ਕਾਰਾਂ ਜਿਹੜੀਆਂ ਪਾਰਕਿੰਗ 'ਚ ਉੱਥੇ ਲਾਈਆਂ ਗਈਆਂ। ਤਾਂ ਉਹ ਪਾਰਕਿੰਗ ਬਣਾਉਣ ਲਈ ਉੱਥੇ ਜਿਹੜੀ ਬਣਾਈ ਸੀ, ਇਹ ਸਵਾਲ ਉਹਨਾਂ ਤੇ ਆਉਂਦਾ ਸੀ ਕਿ ਤੁਹਾਡੀ ਪਾਰਕਿੰਗ ਲਈ ਲੋਕਾਂ ਦੀਆਂ ਝੁੱਗੀਆਂ ਢਾਈਆਂ ਗਈਆਂ। ਤਾਂ ਉਹਨੇ ਕਿਹਾ ਵੀ ਇਹ ਸਵਾਲ ਉੱਠੂਗਾ, ਇਸ ਕਰਕੇ ਸਾਰੀਆਂ ਤੇ ਚੜਾ ਦਿਓ ਕਿ ਸਾਰੀਆਂ ਗੈਰ ਕਾਨੂੰਨੀ ਆ, ਸਾਰੀਆਂ ਢਵਾ ਦਿਓ। ਹਾਲਾਂਕਿ ਇਹ ਆਪ ਵੀ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਜਗ੍ਹਾ ਰੋਕੀ ਬੈਠਾ ਹੈਗਾ ਦੇਵ ਹੈਵਨ ਵਾਲਾ, ਇਹਦੇ ਉੱਤੇ ਬੁਲਡੋਜ਼ਰ ਨਹੀਂ ਚੱਲਿਆ। ਇਹ ਅਸੀਂ ਪਹਿਲਾਂ ਵੀ ਚਲੋ ਸਾਥੀ ਨੇ ਗੱਲ ਕੀਤੀ ਹੈਗੀ, ਇਹ ਇਸ ਤਰੀਕੇ ਦਾ ਜਿਹੜਾ ਪ੍ਰਸ਼ਾਸਨ ਦਾ ਬਿਹੇਵੀਅਰ।
चार लड़की है, इसको काल इतना पुलिस वाला मारा, इतना मारा, जो इसको कुछ भी बात हो जाता है, इसको घर वाला नहीं है, जो इसको कोई बात हो जाता तो इसको चार लड़की के कौन देखता, कोई देखने वाला था इसको? देखता कितना छोटा छोटा लड़की है।
हम गया बीच में, हम गया बचाने के मेरे भी डंडा चला दिया।
ये छोड़ाने के तो इसका भी डंडा मारा, जो जाता था जिसको डंडा मारता था, कोई किसी को नहीं बुझता था, बंदा को तो जामे नहीं बुझता था, बंदा को तो जामे नहीं बुझता था, बूढ़ी को तो मारता मारता था, बंदा के जामे नहीं बुझता था, एमे करके मारा है सर।
ਛੋਟੇ ਬੱਚਿਆਂ ਨੂੰ ਲੈ ਕੇ ਬੁੱਢਿਆਂ ਤੱਕ, ਬੱਚਿਆਂ ਤੱਕ, ਸਾਰਿਆਂ ਨੂੰ, ਕਿਸੇ ਨੂੰ ਨਹੀਂ ਛੱਡਿਆ।
बताओ, बच्चा बच्चा के सारे के कुत्ते
ਯਕਦਮ ਹੀ ਬੁਲਡੋਜ਼ਰ ਲਿਆਏ, ਇੱਕ ਤਰਫ ਲਾਠੀ ਚਾਰਜ ਕੀਤਾ, ਕੋਈ ਬਚਣ ਜੋਗਾ ਕਰੇ ਕੋਈ। ਇੱਕ ਵੀਡੀਓ ਵਾਇਰਲ ਹੋਈ, ਬੱਚੇ ਕਿਤਾਬਾਂ ਲੈਣਗੇ ਤੇ ਪੜਨ ਲਈ ਕਿ ਕਿਤਾਬਾਂ ਉਹ ਵੀ ਨਹੀਂ ਚੱਕਣ ਦਿੱਤਾ, ਸਾਰਾ ਸਮਾਨ ਵੀ ਲਾਤਾ ਸਾਰਾ, ਇੱਕਦਮ ਲਾਠੀ ਚਾਰਜ ਦਾ ਅਟੈਕ ਕੀਤਾ।
सारे हमारा लोग के लाठी जाता है,
ਦੂਜੀ ਤਰਫ ਬੁਲਡੋਜ਼ਰ ਚਲਾਤੇ, ਸਭ ਸਮਾਨ ਚੱਕਣ ਦਾ ਵੀ ਜ਼ੋਰ ਨਹੀਂ ਲਵਾ ਦਿੱਤਾ। ਦੂਜੀ ਤਰਫ ਸਮਾਨ ਚੱਕ ਕੇ ਜਿਹੜੇ ਬੰਦੇ ਚੱਕ ਸਕਦੇ ਸੀ ਸਮਾਨ ਚੱਕ ਕੇ ਇੱਧਰ ਜਿਹੜਾ ਜਦੋਂ ਸਾਹਮਣੇ ਰੱਖਿਆ, ਉਹ ਵੀ ਟਰਾਲਿਆਂ 'ਚ ਚੱਕ ਚੱਕ ਕੇ ਲਿਜਾਈ ਜਾ ਰਹੀ ਹੈ, ਪਤਾ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ, ਕੋਈ ਪਤਾ ਨਹੀਂ।
सारा सारा ले जा रहा है सामान सब।
ਸਮਾਨ ਵੀ ਚੱਕ ਕੇ ਲੈ ਕੋਈ ਕੁਛ ਨਹੀਂ ਦੱਸਿਆ ਗਿਆ ਭਾਜੀ,
ਨਹੀਂ ਦੱਸਿਆ ਗਿਆ, ਕਿਹਾ ਨਹੀਂ ਕਿਹਾ ਨਹੀਂ।
हम लोग का कोई कुछ नहीं दसा।
ਕੋਈ ਗੱਲ।
ਕਿੰਨੇ ਕਿੰਨੇ ਸਮੇਂ ਤੋਂ ਬੈਠੇ ਸੀ ਤੁਸੀਂ ਇੱਥੇ?
ਇੱਥੇ ਤਾਂ ਕਾਫੀ ਟਾਈਮ ਹੋ ਗਿਆ, ਦਾਦੇ ਤਾਏ ਤੇ ਜਲਮ ਹੀ ਇੱਥੇ ਦੇ ਹੈ।
आपका तो 60 साल से ऊपर हो गया, 60 साल से ऊपर हो गया। हम लोग बस ऊपर, हम लोग ना सुन लो सर, हम लोग शांति बाग में बैठे थे, वो जो सपेता को गांच लगा है वहाँ पर बैठे थे।
60 ਸਾਲ ਤੋਂ ਉੱਪਰ ਉੱਪਰ ਹੋ ਗਿਆ ਭਾਈ।
हम लोग की मिट्टी भरा के इधर बैठाया गया है, बैठाने वाला जसपाल है, जसपाल बैठाने वाला मिट्टी भरा के इधर बैठाया गया है। वहाँ से हम लोग का उठा के बोला इधर बैठ जाओ, इधर तुम लोग का कोई नहीं उठाएगा, हम ही बैठाया है।
इधर कोई नहीं उठाएगा। फैमिली बढ़ा गया उसे परिवार बढ़ा गया, जैसे फैमिली बढ़ा गया उसे।
हाँ, करके बैठाया।
जैसे जैसे फैमिली बढ़ेगा तो परिवार तो बढ़ेगा। यहाँ पर जब रह रहा हूँ, फैमिली के साथ रह रहा हूँ, ये नहीं फैमिली आधा छोड़ दिया, आधा यहीं पर रह रहा हूँ, सारे फैमिली इकट्ठा रह रहा हूँ यहाँ पर।
मैं भाई कुछ सुबह कभी नहीं कभी दो लग पुलिस वाला खींच लिया।
ये सुबह कुछ नहीं बोला, इसका डंडा मार दिया, वहाँ पर खड़ी था, कुछ नहीं जमा, एक बोली भी नहीं बोला, इसका दो तीन डंडा मार दिया।
ਨਾ ਸੁਣਦੇ ਆ ਨਾ ਕੁਛ ਵੀ। ਮੀਡੀਆ ਜਿਹੜੀ ਆਈ ਸੀ, ਜਿਹੜੀ ਮੀਡੀਆ ਵੀ ਆਈ ਸੀ, ਉਹ ਵੀ ਵਿਕੀ ਆ। ਜਿਹੜੀ ਪੁਲਿਸ ਆਈ ਸੀ, ਪੁਲਿਸ ਨੇ ਇਹ ਨਹੀਂ ਸੋਚਿਆ ਕਿ ਬੁੱਢੇ ਆ ਕਿ ਬੱਚੇ ਆ ਕਿ ਕੀ ਆ, ਕੁੜੀ ਆ ਕਿ ਮੁੰਡਾ ਆ, ਕੀ ਆ, ਕੋਈ ਵੀ ਨਹੀਂ ਸੋਚਿਆ। ਸਿੱਧੀ ਲਾਠੀ ਚਾਰਜ, ਨਾ ਕੋਈ ਦੇਖੇ ਨਾ ਕੁਛ। ਬਾਈ, ਆ ਦੇਖੋ, ਤੁਸੀਂ ਦੇਖ ਸਕਦੇ ਆ, ਦੇਖੋ ਕੀ ਇਹ ਕੀ ਹੈ ਇਹਦੇ ਵਿੱਚ। ਬੁੱਢੀ ਆ, ਮਾੜਾ ਮੋਟਾ ਦੇਖ ਕੇ ਚੱਲੋ। ਉਹ ਦੇਖੋ ਜਨਾਨੀ ਦਾ ਮੂੰਹ ਮੱਥਾ ਪਾੜ ਕੇ, ਉਹਦੀ ਦੋ ਦੋ ਛੋਟੀ ਛੋਟੀ ਕੁੜੀ ਆ। ਆ ਇਹਦੀ ਹੈ ਕੁਛ, ਇਹਦਾ ਘਰ ਵਾਲਾ ਮਰ ਗਿਆ ਹੈ, ਹੈ ਕੁਛ ਇਹਦਾ ਛੋਟੀ, ਇਹਦੀ ਕੁੜੀ ਹੈ ਛੋਟੀ ਛੋਟੀ। ਕੀ ਹੈ ਇਹਦੇ ਵਿੱਚ?
ਕੀ ਮੰਗ ਕੀ ਰੱਖਦੇ ਹੋ ਤੁਸੀਂ?
ਮੰਗ ਕੀ ਆ ਹੁਣ ਬਾਊ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜ਼ਿਆਦਾ ਨਹੀਂ ਸਾਨੂੰ ਜ਼ਿਆਦਾ ਨਹੀਂ ਚਾਹੀਦੇ, ਛੱਤ ਆ ਜਿਓ ਬਸ ਸਿਰ ਤੇ ਬਸ, ਹੋਰ ਕੁਛ ਨਹੀਂ। ਸਾਡੇ ਬੱਚੇ ਆ ਛੋਟੇ ਛੋਟੇ, ਉਹ ਸਹੀ ਤਰ੍ਹਾਂ ਤੇ ਆਪਣੀ ਜ਼ਿੰਦਗੀ ਕੱਟ ਲੈ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਗੈਰ ਕਾਨੂੰਨੀ ਬੈਠੇ ਸੀ। ਪ੍ਰਸ਼ਾਸਨ ਇਹ ਕਹਿੰਦਾ।
ਗੈਰ ਗੈਰ ਕਾਨੂੰਨੀ ਕੀ ਬੈਠੇ ਸੀ? ਗੈਰ ਕਾਨੂੰਨੀ ਬਾਊ ਜੀ ਸਾਰਿਆਂ ਨੂੰ ਪਤਾ ਹੈ, 6 ਮਹੀਨੇ ਦੇ ਬੱਚਿਆਂ ਨੂੰ ਵੀ ਪਤਾ ਹੈ, ਗੈਰ ਕਾਨੂੰਨੀ ਹੋਟਲ ਵੀ ਪਿਆ ਹੈ ਬਾਊ ਜੀ। ਉਹ ਹੋਟਲ ਦੀ ਚੱਕਰ ਤੇ ਸਾਨੂੰ ਚੁਕਾਇਆ ਗਿਆ ਹੈ ਸਾਨੂੰ ਇੱਥੋਂ, ਠੀਕ ਹੈ ਨਾ? ਕੋਈ ਗੈਰ ਕਾਨੂੰਨੀ ਥੋੜੀ ਬਿਠਾਇਆ ਗਿਆ ਸੀ ਸਾਨੂੰ। ਅਸੀਂ ਰਹਿੰਦੇ ਸੀ ਇੱਧਰ। ਗੈਰ ਕਾਨੂੰਨੀ ਕੀ ਹੁੰਦਾ, ਕੀ ਹੁੰਦਾ? ਇਹ ਸਾਰੇ ਗੈਰ ਕਾਨੂੰਨੀ ਨਹੀਂ ਹੈਗੇ ਬਾਊ ਜੀ, ਸੜਕ ਤੇ ਹੀ ਆ। ਅਸੀਂ ਕੀ ਗਰੀਬ ਬੰਦੇ ਕੀ ਕੀ ਕਰਾਂਗੇ? ਮਜ਼ਦੂਰ ਹੈ ਅਸੀਂ, ਮਜ਼ਦੂਰ ਚੱਕਦੇ ਆ, ਇੱਟਾਂ ਚੱਕ ਕੇ ਰੋਟੀ ਕਮਾਉਂਦੇ ਆ। ਅੱਜ ਕੱਲ ਰੋਟੀ ਕਮਾਉਣਾ ਕਿੰਨਾ ਔਖਾ ਹੋਇਆ ਪਿਆ, 40 ਰੁਪਏ ਕਿਲੋ ਆਟਾ ਹੋਇਆ ਪਿਆ। ਕਿੱਦਾਂ ਕਿੱਦਾਂ ਮਜ਼ਦੂਰ ਲੋਕ ਕੰਮ ਕਰਕੇ ਕੰਮ ਇੱਟਾਂ ਉੱਟਾਂ ਚੱਕ ਕੇ ਤਾਂ ਰੋਟੀ ਪੂਰੀ ਕਰਦੇ ਆ। ਘਰ ਕਿੱਥੋਂ ਪਾ ਦੇਵਾਂਗੇ ਬਾਊ ਜੀ ਅਸੀਂ?
ਫਿਰ ਰਹਿਣ ਸਹਿਣ ਦਾ ਕਿੱਥੇ ਆ ਤੁਹਾਡਾ, ਕਿੱਥੇ ਰਹਿੰਦੇ ਹੋ ਹੁਣ ਤਾਂ?
ਆਹ ਦੇਖੋ, ਹੁਣ ਆਹ ਸਮਾਨ ਪਿਆ ਹੈ ਬਾਊ ਜੀ, ਉਹ ਵੀ ਸਮਾਨ ਚੱਕ ਚੱਕ ਕੇ ਲੈ ਕੇ ਜਾ ਰਹੇ ਆ ਹੁਣ ਬਾਊ ਜੀ। ਕਿੱਥੇ ਕੀ ਕਰੀਏ ਹੁਣ, ਗਰੀਬ ਬੰਦੇ ਕੀ ਕਰੀਏ? ਜਿਹਦੇ ਕੋਲ ਪੈਸਾ ਹੈ ਬਾਊ ਜੀ, ਉਹ ਪੈਸਾ, ਜਿਹਦੇ ਕੋਲ ਪੈਸਾ ਹੈ, ਉਹ ਪੈਸਾ ਖਰਚ ਕੇ ਸਾਨੂੰ ਮੀਡੀਆ ਵੀ ਖਰੀਦ ਲਈ, ਪੁਲਿਸ ਵੀ ਖਰੀਦ ਲਈ, ਨਾ ਕੋਰਟ ਕਚਹਿਰੀ, ਐਡਾ ਵੱਡਾ ਅੰਧਾ ਕਾਨੂੰਨ ਆ, ਕੀ ਕਰ ਸਕਦੇ ਗਰੀਬ? ਗਰੀਬ ਦਾ ਕੌਣ ਆ ਬਾਊ ਜੀ?
कानून बिकता है तो कानून पैसे पर बिकता है। हम लोग गरीब आदमी कितने से कानून के खरीदेगा? हम लोग के रोटी भी बनाता है तो वो भी नहीं बनाने देता है, खाने भी नहीं देता है।
ਖਰੀਦਾਂਗੇ, ਸਾਡੇ ਕੋਲ ਪੈਸਾ ਹੋਊਗਾ ਤਾਂ ਹੀ ਕਾਨੂੰਨ ਨੂੰ ਖਰੀਦਾਂਗੇ। ਕਿੱਦਾਂ ਖਰੀਦ ਲਿਆ ਸੀਗਾ ਅਸੀਂ? ਗਰੀਬ ਬੰਦੇ ਕੀ ਕਰੀਏ, ਮਰ ਜਾਈਏ ਯਾਰ, ਕੀ ਕਰੀਏ ਅਸੀਂ?
ਤੱਕ ਨਹੀਂ ਛੱਡਿਆ ਜੀ ਇੱਧਰ, ਨਲਕਾ ਤੱਕ ਨਹੀਂ ਛੱਡਿਆ ਪਾਣੀ ਪੀਣ ਦਾ। ਅਸੀਂ ਇੰਡੀਆ ਦੇ ਵਾਸੀ ਨਹੀਂ ਹੈਗਾ, ਅਸੀਂ ਇੰਡੀਆ ਦੇ ਵਾਸੀ ਨਹੀਂ ਹੈਗਾ। ਇਹ ਬਿਹਾਰ ਹੈਗਾ ਤਾਂ ਬਿਹਾਰ ਇੰਡੀਆ ਨਹੀਂ ਹੈਗਾ, ਬਿਹਾਰ ਇੰਡੀਆ ਦੇ ਵਿੱਚ ਹੈਗਾ। ਅਸੀਂ ਇੰਡੀਆ ਦੇ ਬੰਦੇ ਨਹੀਂ ਹੈਗੇ? ਦੱਸੋ, ਅਸੀਂ ਇੰਡੀਆ ਦੇ ਹੀ ਆ।
ਸਾਡੇ ਹੀ ਬੰਦੇ ਆ ਇੱਥੇ।
ਅਸੀਂ ਪਾਕਿਸਤਾਨ ਤੇ ਨਹੀਂ ਆਏ ਜੀ, ਅਸੀਂ ਤਾਂ ਬਿਹਾਰ ਚ ਆਏ ਆ, ਇੰਡੀਆ ਵਾਸੀ ਹੈਗੇ। ਪਾਕਿਸਤਾਨ ਤੇ ਨਾ ਦੂਸਰੇ ਮੁਲਕ ਤੇ ਨਹੀਂ ਆਏ ਆ ਅਸੀਂ ਤਾਂ।
ਆਧਾਰ ਕਾਰਡ ਸਾਰਿਆਂ ਦੇ ਇੱਥੇ ਦੇ ਬਣੇ ਆ, ਇੱਥੇ ਸਾਰੇ ਇੱਥੇ ਦੇ ਆਧਾਰ ਕਾਰਡ ਬਣੇ ਆ, ਕਾਗਜ਼ ਪੱਤਰ ਸਾਰੇ ਇੱਥੇ, ਡਾਕੂਮੈਂਟ। ਬੱਚੇ ਪੜ੍ਹਦੇ ਆ ਸਕੂਲ ਤੇ, ਸਰਕਾਰੀ ਸਕੂਲ ਦੇ। ਕੀ ਕਰ ਸਕਦੇ ਆ ਇੱਥੇ ਦੇ ਆਪਣੇ ਇੱਥੇ ਕੋਟਕਪੂਰੇ ਦੇ ਆਧਾਰ ਕਾਰਡ, ਕਾਗਜ਼ ਪੱਤਰ, ਜੋ ਵੋਟਰ ਕਾਰਡ, ਵੋਟ ਪਾਉਂਦੇ ਆ, ਕੀ ਕਰਦੇ ਆ, ਕੀ ਕਰੀਏ ਹੁਣ ਦੱਸੋ?